ਗੋਪੀ ਬਾਚ ਦੇਵੀ ਜੂ ਸੋ। ਗੋਪੀਆਂ ਦੇਵੀ ਜੀ ਪ੍ਰਤੀ ਕਹਿੰਦੀਆਂ ਹਨ। ਕਬਿਤ ਦੈਂਤਨ ਸੰਘਾਰਣੀ ਪਤਿਤ ਲੋਗ ਤਾਰਣੀ, ਸੋ ਸੰਕਟ ਨਿਵਾਰਣੀ ਕੇ ਐਸੀ ਤੂੰ ਸਖਤ ਹੈ। ਹੇ ਦੇਵੀ, ਤੂੰ ਦੈਂਤਾਂ ਨੂੰ ਮਾਰਨ ਵਾਲੀ, ਪਤਿਤਾਂ ਨੂੰ ਤਾਰਨ ਵਾਲੀ, ਸੰਕਟਾਂ ਨੂੰ ਨਿਵਾਰਨ ਵਾਲੀ ਅਜਿਹੀ ਸ਼ਕਤੀਵਰ ਹੈ। ਬੇਦਨ ਉਧਾਰਣੀ ਸੁਰੇਂਦਰ ਰਾਜ ਕਾਰਣੀ, ਪੈ ਗੌਰ ਜਾ ਕੀ ਜਾਗੈ ਜੋਤ ਔਰ ਜਾਨ ਕਤ ਹੈ। ਵੇਦਾਂ ਦਾ ਉਧਾਰ ਕਰਨ ਵਾਲੀ ਹੈ, ਇੰਦਰ ਤੋਂ ਰਾਜ ਕਰਾਉਣ ਵਾਲੀ ਹੈ। ਦੁਰਗਾ ਦੀ ਜੋਤ ਜਗਤ ਵਿੱਚ ਲਟ ਲਟ ਕਰਕੇ ਜਗ ਰਹੀ ਹੈ। ਇਸ ਦੇ ਸਮਾਨ ਹੋਰ ਕੋਈ ਕਿਹੜਾ ਜਾਣਿਆ ਜਾ ਸਕਦਾ ਹੈ। ਤੂੰ ਮੈਂ ਨਾ ਧਰਾਂ ਮੈਂ ਨਾ ਧਿਆਨ ਧਾਰੀ, ਮੈਂ ਪੈ ਕਛੂ ਜੈਸੇ ਤੇਰੇ ਜੋਤ ਬੀਚ ਆਨਨ ਛਕਤ ਹੈ। ਇਸ ਦੇ ਮੁਖ ਦਾ ਉਜਾਲਾ ਆਕਾਸ਼ ਵਿੱਚ ਨਹੀਂ, ਧਰਤੀ ਉੱਤੇ ਨਹੀਂ ਅਤੇ ਨਾ ਹੀ ਧਿਆਨ ਧਰਨ ਵਾਲੇ ਪੁਰਸ਼ਾਂ ਵਿੱਚ ਕੁਝ ਦਿਸਦਾ ਹੈ, ਜਿਸ ਤਰ੍ਹਾਂ ਦਾ ਪ੍ਰਕਾਸ਼ ਤੇਰੇ ਮੂੰਹ ਉੱਤੇ ਸੋਭ ਰਿਹਾ ਹੈ। ਦਿਨਸ ਦਿਨੇਸ ਮੈਂ ਦੀਵਾਨ ਮੈਂ ਸੁਰੇਸ ਮੈਂ, ਸੁਪਤ ਮਹੇਸ਼ ਜੋਤ ਤੇਰੀ ਐ ਜਗਤ ਹੈ। ਜਿਵੇਂ ਦਿਨ ਵਿੱਚ ਸੂਰਜ ਦਾ, ਦੇਵਤਿਆਂ ਦੇ ਦਰਬਾਰ ਵਿੱਚ ਬੈਠੇ ਹੋਏ ਇੰਦਰ ਦਾ ਪਹਿਰਾਵਾ, ਸੁਪਤ ਵਿੱਚੋਂ ਮਹਾਦੇਵ ਦਾ ਪ੍ਰਕਾਸ਼ ਹੈ, ਇਸ ਤਰ੍ਹਾਂ ਦੀ ਤੇਰੀ ਜੋਤ ਜਗਤ ਵਿੱਚ ਜਗਮਗ ਕਰ ਰਹੀ ਹੈ। ਬਿਨਤੀ ਕਰਤ ਸਭ ਗੋਪੀ ਕਰ ਜੋਰ ਜੋਰ ਸੁਨ ਲੇਹੋ ਬਿਨਤੀ ਹਮਾਰੀ ਇਹ ਚੰਡਿਕਾ। ਸਾਰੀਆਂ ਗੋਪੀਆਂ ਹੱਥ ਜੋੜ ਕੇ ਬੇਨਤੀ ਕਰਦੀਆਂ ਹੋਈਆਂ ਕਹਿੰਦੀਆਂ ਹਨ, ਹੇ ਚੰਡਿਕਾ, ਸਾਡੀ ਇਹ ਬੇਨਤੀ ਸੁਣ ਲਵੋ। ਸੁਰ ਤੈ ਉਬਾਰੇ ਕੋਟ ਪਤਿਤ ਉਧਾਰੇ, ਚੰਡ ਮੁੰਡ ਮੁੰਡ ਡਾਰੇ ਸੁਭ ਨਿਸੁੰਭ ਕੀ ਖੰਡਿਕਾ। ਤੂੰ ਹੀ ਦੇਵਤਿਆਂ ਨੂੰ ਉਭਾਰਿਆ ਸੀ, ਕਰੋੜਾਂ ਹੀ ਪਾਪੀਆਂ ਨੂੰ ਤਾਰਿਆ ਸੀ, ਚੰਡ ਅਤੇ ਮੁੰਡ ਦਾ ਸਿਰ ਲਾਹ ਸੁੱਟਿਆ ਸੀ ਅਤੇ ਸੁੰਭ ਨਿਸੁੰਭ ਨੂੰ ਖੰਡ ਖੰਡ ਕੀਤਾ ਸੀ। ਦੀਜੈ ਮੰਗਿਓ ਦਾਨ ਹੋਇ ਪ੍ਰਤੱਛ ਕਹੈ ਮੇਰੀ ਮਾਈ, ਪੂਜੇ ਹਮ ਤੁਮੈ ਨਾਹੀ ਪੂਜੈ ਸੁਤ ਗੰਡਕਾ। ਫਿਰ ਕਹਿੰਦੀਆਂ ਹਨ, ਹੇ ਸਾਡੀ ਮਾਤਾ, ਪ੍ਰਤੱਖ ਹੋ ਕੇ ਮੂੰਹ ਮੰਗੀਆਂ ਦਾਨ ਦਿਓ, ਅਸੀਂ ਸਦਾ ਤੇਰੀ ਪੂਜਾ ਕਰਾਂਗੀਆਂ, ਠਾਕੁਰ ਸਾਲਗ੍ਰਾਮ ਦੀ ਪੂਜਾ ਨਹੀਂ ਕਰਾਂਗੀਆਂ।
ਹੋਇ ਕਰ ਪ੍ਰਸੰਨਿਆ ਤਾਕੋ ਕਹਿਓ ਸੀਘਰ ਮਾਨ ਦੀਨੋ, ਵਹਿ ਬਰਦਾਨ ਫੁਨ ਰਾਨਿਨ ਕੀ ਮੰਡਿਕਾ। ਉਸੇ ਵੇਲੇ ਪ੍ਰਸੰਨ ਹੋ ਕੇ ਯੁੱਧਾਂ ਨੂੰ ਮੰਡਿਤ ਕਰਨ ਵਾਲੀ ਦੇਵੀ ਨੇ ਉਹਨਾਂ ਨੂੰ ਛੇਤੀ ਨਾਲ ਕਿਹਾ, ਤੁਹਾਡਾ ਕਿਹਾ ਮੰਨ ਕੇ ਮੈਂ ਤੁਹਾਨੂੰ ਉਹੀ ਵਰਦਾਨ ਦਿੱਤਾ ਹੈ। ਦੇਵੀ ਜੀ ਬਾਚ ਗੋਪਿਨ ਸੋ। ਦੇਵੀ ਨੇ ਗੋਪੀਆਂ ਨੂੰ ਕਿਹਾ। ਸਵਈਆ। ਹੋਇ ਭਰਤਾ ਅਬ ਸੋ ਤੁਮਰੋ, ਹਰ ਦਾਨ ਇਹ ਦੁਰਗਾ ਤਿਨ ਦੀਨਾ। ਉਹ ਕ੍ਰਿਸ਼ਨ ਹੁਣ ਤੁਹਾਡਾ ਪਤੀ ਹੋਵੇਗਾ। ਦੁਰਗਾ ਨੇ ਉਹਨਾਂ ਗੋਪੀਆਂ ਨੂੰ ਇਹ ਵਰਦਾਨ ਦਿੱਤਾ। ਸੋ ਧੁਨ ਸ਼ਰੋਨਨ ਮੈਂ ਸੁਣ ਕੈ, ਤਿਨ ਕੋਟ ਪ੍ਰਣਾਮ ਤਬੈ ਉਠ ਕੀਨਾ। ਉਹਨਾਂ ਨੇ ਇਸ ਆਵਾਜ਼ ਨੂੰ ਕੰਨਾਂ ਨਾਲ ਸੁਣ ਕੇ ਉਸੇ ਵੇਲੇ ਉੱਠ ਕੇ ਦੁਰਗਾ ਨੂੰ ਕਰੋੜਾਂ ਵਾਰ ਨਮਸਕਾਰ ਕੀਤਾ। ਤਾਂ ਛਬ ਕੋ ਜਸ ਉੱਚ ਮਹਾ ਕਬ ਨੇ ਆਪਣੇ ਮਨ ਮੈਂ ਫੁਨ ਚੀਨਾ। ਉਸ ਵੇਲੇ ਦੀ ਛਵੀ ਦੇ ਮਹਾਨ ਯਸ਼ ਨੂੰ ਕਵੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਵਿਚਾਰਿਆ। ਹੈ ਇਨ ਕੋ ਮਨ ਕਾਨਰ ਮੈਂ, ਉਹ ਜੋ ਪੈ ਰਸ ਕਾਨਰ ਕੇ ਸੰਗ ਭੀਨਾ। ਕਿ ਇਹਨਾਂ ਦਾ ਮਨ ਕ੍ਰਿਸ਼ਨ ਵਿੱਚ ਰਮ ਗਿਆ ਹੈ ਅਤੇ ਕਾਨ੍ਹਾ ਦੇ ਰਸ ਵਿੱਚ ਹੀ ਭਿੱਜ ਗਿਆ ਹੈ। ਪਾਏ ਪਰੀ ਤਿਹ ਕੇ ਤਬ ਹੀ ਸਭ ਭਾਤ ਕਰੀ ਬਹੁ ਤਾਹੇ ਬਡਾਈ। ਸਾਰੀਆਂ ਗੋਪੀਆਂ ਉਸੇ ਵੇਲੇ ਦੇਵੀ ਦੇ ਚਰਨੀਂ ਪੈ ਗਈਆਂ ਅਤੇ ਸਭ ਤਰ੍ਹਾਂ ਨਾਲ ਉਸ ਦੁਰਗਾ ਦੀ ਬਹੁਤ ਵਡਿਆਈ ਕੀਤੀ। ਹੈ ਜਗ ਕੀ ਕਰਤਾ ਹਰਤਾ ਦੁਖ ਹੈ ਸਭ ਤੂੰ ਗਣ ਗੰਧਰਬ ਮਾਈ। ਕਿ ਹੇ ਮਾਤਾ, ਤੂੰ ਜਗਤ ਦੀ ਕਰਤਾ ਹੈ ਅਤੇ ਸਾਰੇ ਦੁੱਖਾਂ ਨੂੰ ਨਸ਼ਟ ਕਰਨ ਵਾਲੀ ਹੈ। ਸਾਰੇ ਗਣ ਗੰਧਰਬ ਤੇਰੇ ਹੀ ਰੂਪ ਹਨ। ਤਾਂ ਛਬ ਕੀ ਅਤ ਹੀ ਉਪਮਾ ਕਬ ਨੇ ਮੁਖ ਤੇ ਇਮ ਭਾਖ ਸੁਨਾਈ। ਉਸ ਅਤ ਅਧਿਕ ਸ਼ੋਭਾ ਦੀ ਉਪਮਾ ਨੂੰ ਕਵੀ ਨੇ ਮੁਖ ਤੋਂ ਇਸ ਤਰ੍ਹਾਂ ਨਾਲ ਕਹਿ ਕੇ ਸੁਣਾਇਆ ਹੈ। ਲਾਲ ਭਈ ਤਬ ਹੀ ਗੁਪੀਆ ਪੁਨ ਬਾਤ ਜਬੈ ਮਨ ਬਾਛਤ ਪਾਈ। ਕਿ ਗੋਪੀਆਂ ਉਸੇ ਵੇਲੇ ਖੁਸ਼ੀ ਨਾਲ ਲਾਲ ਹੋ ਗਈਆਂ, ਜਦ ਕਿ ਉਹਨਾਂ ਦੀ ਮਨ ਇੱਛਾ ਗੱਲ ਪੂਰੀ ਹੋ ਗਈ। ਲੈ ਬਰਦਾਨ ਸਭੇ ਗੁਪੀਆ ਅਤ ਆਨੰਦ ਕੈ ਮਨ ਡੇਰਨ ਆਈ। ਵਰਦਾਨ ਲੈ ਕੇ ਸਾਰੀਆਂ ਗੋਪੀਆਂ ਮਨ ਵਿੱਚ ਬੜੀਆਂ ਆਨੰਦਿਤ ਹੋ ਕੇ ਘਰਾਂ ਨੂੰ ਆ ਗਈਆਂ।
ਗਾਵਤ ਗੀਤ ਸਭੈ ਮਿਲ ਕੈ, ਇਕ ਹੋਇ ਕੈ ਪ੍ਰਸੰਨੈ ਸੋ ਦੇਤ ਬਧਾਈ। ਸਾਰੀਆਂ ਮਿਲ ਕੇ ਗੀਤ ਗਾਉਂਦੀਆਂ ਹਨ ਅਤੇ ਕੋਈ ਇੱਕ ਪ੍ਰਸੰਨ ਹੋ ਕੇ ਦੂਜੀ ਨੂੰ ਵਧਾਈ ਦਿੰਦੀ ਹੈ। ਪਾਤਨ ਸਾਥ ਖਰੀ ਤਿਨ ਕੀ ਉਪਮਾ, ਕਬ ਨੇ ਮੁਖ ਤੇ ਇਮ ਗਾਈ। ਉਹ ਸਾਰੀਆਂ ਪੰਕਤੀ ਬਣਾ ਕੇ ਖੜੀਆਂ ਹਨ। ਉਹਨਾਂ ਦੀ ਉਪਮਾ ਕਵੀ ਨੇ ਮੁਖ ਤੋਂ ਇਸ ਤਰ੍ਹਾਂ ਕਹੀ ਹੈ। ਮਾਨੋ ਪਾਏ ਨਿਸਾਪਤ ਕੋ ਸਰ ਮੱਧ ਖਿਰੀ ਕਵੀਆ ਧੁਰ ਤਾਈ। ਮਾਨੋ ਚੰਦਰਮਾ ਨੂੰ ਪ੍ਰਾਪਤ ਕਰਕੇ ਤਲਾਂ ਵਿੱਚ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਕੰਮੀਆਂ ਖਿੜੀਆਂ ਹੋਈਆਂ ਹੋਣ। ਪ੍ਰਾਤ ਭਏ ਜਮਨਾ ਜਲ ਮੈਂ, ਮਿਲ ਧਾਏ ਗਈ ਸਭ ਹੀ ਕੁਪੀਆ। ਸਵੇਰ ਹੋਣ ਤੇ ਸਾਰੀਆਂ ਗੋਪੀਆਂ ਮਿਲ ਕੇ ਜਮਨਾ ਦੇ ਜਲ ਵੱਲ ਤੁਰ ਪਈਆਂ। ਮਿਲ ਗਾਵਤ ਗੀਤ ਚਲੀ ਤਹ ਜਾ ਕਰ, ਆਨੰਦ ਭਾਮਨ ਮੈਂ ਕੁਪੀਆ। ਸਭ ਇਸਤਰੀਆਂ ਇਕੱਠੀਆਂ ਹੋ ਕੇ ਗੀਤ ਗਾਉਂਦੀਆਂ ਉਧਰ ਨੂੰ ਚੱਲ ਪਈਆਂ ਅਤੇ ਖੁਸ਼ੀ ਨਾਲ ਫੁੱਲੀਆਂ ਨਹੀਂ ਸਮਾਉਂਦੀਆਂ। ਤਬ ਹੀ ਫੁਨ ਕਾਨੈ ਚਲੇ, ਤਹ ਜਾ ਜਮੁਨਾ ਜਲ ਕੋ ਫੁਨ ਜਾ ਜੋ ਪੀਆ। ਉਸੇ ਵੇਲੇ ਕ੍ਰਿਸ਼ਨ ਵੀ ਉੱਥੇ ਚਲੇ ਗਏ ਅਤੇ ਜਾ ਕੇ ਜਮਨਾ ਤੋਂ ਪਾਣੀ ਪੀਤਾ। ਕ੍ਰਿਸ਼ਨ ਦੇ ਆਉਣ ਤੇ ਸਭ ਚੁੱਪ ਹੋ ਗਈਆਂ। ਸੋ ਦੇਖ ਤਬੈ ਭਗਵਾਨ ਕਹੇ, ਨਹਿ ਬੋਲੋ ਰੀ ਕਰ ਹੋ ਚੁਪੀਆ। ਉਹਨਾਂ ਨੂੰ ਵੇਖ ਕੇ ਕ੍ਰਿਸ਼ਨ ਨੇ ਕਿਹਾ, ਓਏ ਬੋਲਦੀਆਂ ਨਹੀਂ, ਚੁੱਪ ਕਰ ਗਈਆਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।